ਹਰ ਬੱਚਾ ਡਾਕਟਰ ਬਣ ਸਕਦਾ। ਪਹਿਲਾਂ ਡਾਕਟਰ ਦਾ ਬੱਚਾ ਡਾਕਟਰ ਬਣਦਾ ਹੁੰਦਾ ਸੀ, ਅੱਜ ਹਰ ਕਿਸਾਨ ਦਾ ਪੁੱਤ ਡਾਕਟਰ ਬਣ ਸਕਦਾ ਜੇਕਰ ਜਜ਼ਬਾ ਹੈਗਾ। ਜੇਕਰ ਤੁਸੀਂ Neet ਦੇ ਵਿੱਚ ਸਾਢੇ ਛੇ ਸੌ ਸੱਤ ਸੌ ਨੰਬਰ ਲੈਂਦੇ ਹੋ, ਫੋਰ ਐਗਜ਼ਾਮਪਲ, ਤੁਸੀਂ ਇੰਡੀਆ ਦੇ ਵਿੱਚ ਕਰਦੇ ਹੋ, ਸਾਨੂੰ ਬੜੀ ਖੁਸ਼ੀ ਹੋਣੀ ਕਿਉਂਕਿ ਅਸੀਂ ਇੱਕ ਭਰਵਾਂ ਹੁੰਗਾਰਾ ਭਰਦੇ ਪਏ ਹਾਂ ਕਿ ਬੱਚੇ ਦੇਖੀਏ ਪੰਜਾਬ ਦੇ ਵਿੱਚ ਕਿੰਨਾ ਕੁ ਡਾਕਟਰੀ ਵਾਲਾ ਪੇਸ਼ਾ ਕੌਣ ਲਾਈਕ ਕਰਦਾ ਪਿਆ। ਹੁਣ ਗੱਲ ਇਹ ਆ ਵੀ ਜੇਕਰ ਉਹ ਬੱਚੇ ਬਹੁਤਾ ਕੁਆਲੀਫਾਈਡ ਨੰਬਰ ਨਹੀਂ ਲੈ ਕੇ ਆਣ ਡੇ, ਮੰਨ ਲਓ ਵੀ ਅੱਜ ਇੱਕ ਸੌ ਨੱਬੇ ਤੇ ਕੱਟ ਆਫ ਜਾਂਦੀ ਪਈ ਤੇ ਬੱਚੇ ਦੇ ਇੱਕ ਸੌ ਪਚਾਨਵੇਂ ਜਾਂ ਇੱਕ ਸੌ ਨੱਬੇ ਰਹਿ ਗਏ, ਜਾਂ ਤਾਂ ਉਹਦੇ ਕੋਲ ਇੱਕ ਆਪਸ਼ਨ ਹੈ ਜੀ ਨਿਰਾਸ਼ ਹੋ ਗਿਆ, ਇੱਕ ਸਾਲ ਖਰਾਬ ਕਰੇ, ਦੁਬਾਰਾ ਉਹ ਤੇ ਟਰਾਈ ਕਰ ਲਵੇ, ਜਾਂ ਉਹਦੇ ਕੋਲ ਆਪਸ਼ਨ ਇਹ ਆ ਜੀ ਡੇਢ ਤੋਂ ਦੋ ਕਰੋੜ ਦੀ ਡੋਨੇਸ਼ਨ ਦੇ ਦੇਵੇ, ਤੇ ਜਾਂ ਤੀਜੀ ਆਪਸ਼ਨ ਉਹਦੇ ਕੋਲ ਜਿਹੜੀ ਅਸੀਂ ਲਿਆਉਂਦੀ ਹੈ ਕਿ ਤੁਸੀਂ ਭਾਈ ਸਾਹਿਬ ਜੇਕਰ ਡਾਕਟਰ ਬਣਨਾ ਚਾਹੁੰਦੇ ਹੋ ਤਾਂ ਅੱਜ ਇੰਡੀਆ ਛੱਡ ਕੇ ਏਸ਼ੀਆ ਦੇ ਵਿੱਚ ਹੋਰ ਕੰਟਰੀਜ਼ ਹੈਗੀਆਂ ਜਿੱਥੇ ਤੁਸੀਂ ਸਰਕਾਰੀ ਯੂਨੀਵਰਸਿਟੀਆਂ ਤੋਂ ਆਪਣਾ ਦਾਖਲਾ ਕਰਾ ਕੇ ਡਾਕਟਰ ਬਣ ਸਕਦੇ ਹੋ। ਪੰਜਾਬ ਦੀ ਗੱਲ ਕਰ ਲਵਾਂ, ਇੱਥੇ ਆਪਣੀ ਦੌੜ ਕੈਨੇਡਾ ਦੀ, ਇੰਗਲੈਂਡ ਦੀ, ਆਸਟ੍ਰੇਲੀਆ ਦੀ, ਪਰ ਜਿਹੜੇ ਪੇਸ਼ੇਵਰ ਕੋਰਸ ਹੈਗੇ ਆ, ਪੇਸ਼ੇਵਰ ਜਿਹੜੀਆਂ M B B S ਦੀਆਂ ਗੱਲਾਂ ਕਰਦੇ ਪਏ ਆ, ਇਹਦੇ ਵਿੱਚ ਬਹੁਤ ਘੱਟ ਬੱਚਿਆਂ ਦਾ ਇੰਟਰਸਟ ਇਸ ਕਰਕੇ ਹੈ ਕਿਉਂਕਿ ਉਹਨਾਂ ਨੂੰ ਗੱਲਾਂ ਹੀ ਨਹੀਂ ਪਤਾ, ਉਹਨਾਂ ਦੇ ਪੇਰੈਂਟਸ ਹੀ ਨਹੀਂ ਅਵੇਅਰ ਹੈਗੇ। ਹੁਣ ਮੰਨ ਲੈਂਦੇ ਆ ਵੀ ਜੇ ਕਿਸੇ ਦੇ ਨੰਬਰ ਘੱਟ ਹੈ, ਉਹਨੇ ਇੰਡੀਆ 'ਚ ਪੜ੍ਹਾਈ ਕਰਨੀ ਆ, ਪੰਜਾਬ 'ਚ ਤਾਂ ਸੀਟ ਮਿਲਣੀ ਨਹੀਂ। ਮੰਨ ਲਓ ਵੀ ਤੁਹਾਨੂੰ ਯੂਪੀ ਸੀਟ ਮਿਲਦੀ ਪਈ ਆ, ਪਹਿਲਾਂ ਤੁਸੀਂ ਅੰਮ੍ਰਿਤਸਰ ਤੋਂ ਦਿੱਲੀ ਜਾਓਗੇ ਦੋ ਘੰਟੇ, ਫਿਰ ਗਾਂਹ ਆ ਕੇ ਤੁਸੀਂ ਦਿੱਲੀ ਤੋਂ ਫਿਰ ਫਲਾਈਟ ਫੜੋਗੇ ਤਿੰਨ ਘੰਟਿਆਂ ਦੀ। ਮਤਲਬ ਜੇ ਘਰੇ ਆਉਂਦੇ ਪਏ ਆ ਤਾਂ ਤੁਸੀਂ ਫਲਾਈਟਾਂ ਦੇ ਵਿੱਚ ਹੀ ਪੰਜ ਸੱਤ ਘੰਟੇ ਖੱਜਲ ਹੋ ਗਏ। ਤੇ ਜੇ ਮੈਂ ਗੱਲ ਕਰਾਂ ਤਜਾਕਿਸਤਾਨ ਦੀ, ਤਜਾਕਿਸਤਾਨ ਦੇ ਵਿੱਚ ਤੁਸੀਂ ਜੇਕਰ ਜਾਂਦੇ ਪਏ ਹੋ, ਦਿੱਲੀ ਤੋਂ ਸਿੱਧਾ ਢਾਈ ਘੰਟੇ ਦੀ ਫਲਾਈਟ ਹੈ। ਇੰਡੀਆ 'ਚ ਜਿਹੜੀ ਤੁਹਾਡੀ M B B S donation ਦੇ ਨਾਲ ਗੱਲ ਕਰਾਂ ਤੇ ਬਹੁਤ ਮਹਿੰਗੀ ਹੈ, ਤੇ ਉਸ ਭਾਅ ਦੇ ਵਿੱਚ ਜੇਕਰ ਆਪਾਂ ਤਜਾਕਿਸਤਾਨ ਦੀ ਗੱਲ ਕਰ ਲਈਏ ਤਾਂ ਸਿਰਫ ਸਿਰਫ ਤੁਹਾਡਾ ਅਠਾਰਾਂ ਉੱਨੀ ਲੱਖ ਰੁਪਏ ਦਾ ਖਰਚਾ।
ਨਵਾਂ ਪ੍ਰੋਡਕਟ ਉਹਨਾਂ ਦੇ ਲਈ ਤਕਰੀਬਨ ਜਿਵੇਂ ਸਤਾਈ ਅਠਾਈ ਲੱਖ ਬੱਚੇ ਨੇ Neet ਦਾ ਐਗਜ਼ਾਮ ਦਿੱਤਾ ਹੈ, ਉਹਨਾਂ ਬਾਰੇ ਗੱਲ ਕਰਨੀ ਹੈ ਕਿ ਉਹਨਾਂ ਦੇ ਲਈ ਕੀ ਆਪਸ਼ਨ ਹੈਗੀ ਹੈ, ਯਾਨੀ ਕਿ M B B S ਜਿਹੜੇ ਸਟੂਡੈਂਟ ਸਾਡਾ ਸ਼ੋਅ ਦੇਖ ਰਹੇ ਨੇ, ਡਾਕਟਰ ਬਣਨਾ ਚਾਹੁੰਦੇ ਨੇ, ਚਾਹੇ ਤੁਸੀਂ ਪੰਜਾਬ ਤੋਂ ਹੈਗੇ ਹੋ ਜਾਂ ਪੂਰੇ ਇੰਡੀਆ ਦੀ ਗੱਲ ਕਰੀਏ, ਕਿਸੇ ਵੀ ਸਟੇਟ ਨਾਲ ਤੋਂ ਤੁਸੀਂ ਬਿਲੋਂਗ ਕਰਦੇ ਹੋ, ਤਾਂ ਤੁਸ ਤੁਹਾਡੇ ਲਈ ਚੰਗੀ ਆਪਸ਼ਨ ਹੈ ਇੱਕ M B B S ਦੀ। ਉਸ ਬਾਰੇ ਥੋੜ੍ਹੀ ਜਾਣਕਾਰੀ ਦਿਓ ਕਿ ਪਹਿਲਾਂ ਤਾਂ ਕਿਹੜੀ ਕੰਟਰੀ ਔਰ ਕਿਸ ਤਰ੍ਹਾਂ ਦੀ ਕੰਟਰੀ ਹੈਗੀ ਹੈ ਜਿਸ ਬਾਰੇ ਤੁਸੀਂ ਅੱਜ ਇੰਟਰੋਡਿਊਸ ਕਰ ਰਹੇ ਹੋ ਸਾਡੇ ਦਰਸ਼ਕਾਂ ਨੂੰ।
ਮੈਂ ਜੀ ਪਹਿਲਾਂ ਤੇ ਰਿਕੁਆਇਰਮੈਂਟ ਦੱਸ ਦੇਵਾਂ ਤੁਹਾਨੂੰ ਕਿ Neet ਦਾ ਐਗਜ਼ਾਮ ਦਿੱਤਾ ਹੋਵੇ ਤੁਸੀਂ, ਬਾਰ੍ਹਵੀਂ ਤੁਸੀਂ ਮੈਡੀਕਲ 'ਚ ਕੀਤੀ ਹੋਵੇ, ਅੱਜ ਕੁਆਲੀਫਾਈਡ ਬੱਚਾ ਵੀ ਡਾਕਟਰ ਬਣ ਸਕਦਾ। ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਅੱਜ ਹਰ ਬੱਚਾ ਡਾਕਟਰ ਬਣ ਸਕਦਾ। ਪਹਿਲਾਂ ਡਾਕਟਰ ਦਾ ਬੱਚਾ ਡਾਕਟਰ ਬਣਦਾ ਹੁੰਦਾ ਸੀ, ਅੱਜ ਹਰ ਕਿਸਾਨ ਦਾ ਪੁੱਤ ਡਾਕਟਰ ਬਣ ਸਕਦਾ ਜੇਕਰ ਜਜ਼ਬਾ ਹੈਗਾ। ਹੁਣ ਗੱਲ ਮੈਂ ਕਰਦਾ ਪਿਆ ਜੀ ਤਜਾਕਿਸਤਾਨ ਦੀ, ਜਿਹੜੀ ਤੁਸੀਂ ਡਾਕਟਰੀ ਕਰਨੀ ਚਾਹੁੰਦੇ ਹੋ ਐਬਰੋਡ ਦੇ ਵਿੱਚ ਗੱਲ ਕਰਦਾ ਮੈਂ, ਕਿਉਂਕਿ ਅੱਗੇ ਇੱਕ ਹਵਾ ਚੱਲਦੀ ਸੀ, ਲੋਕੀ ਰਸ਼ੀਆ ਜਾਂਦੇ ਸੀਗੇ, ਯੂਕਰੇਨ ਜਾਂਦੇ ਸੀਗੇ, ਜਾਰਜੀਆ ਜਾਂਦੇ ਸੀਗੇ ਜਾਂ ਉਜ਼ਬੇਕਿਸਤਾਨ ਜਾਂਦੇ ਸੀ। ਇਹ ਸਾਰੀਆਂ ਚੀਜ਼ਾਂ ਮੈਂ ਦੇਖ ਚੁੱਕਿਆ, ਬਟ ਇਹਦਾ ਮੈਂ ਤੱਥ ਇੱਕ ਕੱਢਿਆ ਆ, ਇਹ ਚੀਜ਼ਾਂ ਕਿੱਥੇ ਕਿੱਥੇ ਕਿੱਦਾਂ ਦੀਆਂ ਪਈਆਂ ਹੋਈਆਂ, ਕਿੰਨਾ ਕਿੰਨਾ ਖਰਚਾ ਆਉਣਾ। ਹੁਣ ਗੱਲ ਕਰ ਲਈਏ, ਜੇਕਰ ਤੁਸੀਂ Neet ਦੇ ਵਿੱਚ ਸਾਢੇ ਛੇ ਸੌ ਸੱਤ ਸੌ ਨੰਬਰ ਲੈਂਦੇ ਹੋ, ਫੋਰ ਐਗਜ਼ਾਮਪਲ, ਤੁਸੀਂ ਇੰਡੀਆ ਦੇ ਵਿੱਚ ਕਰਦੇ ਹੋ, ਸਾਨੂੰ ਬੜੀ ਖੁਸ਼ੀ ਹੋਣੀ ਕਿਉਂਕਿ ਅਸੀਂ ਇੱਕ ਭਰਵਾਂ ਹੁੰਗਾਰਾ ਭਰਦੇ ਪਏ ਹਾਂ ਕਿ ਬੱਚੇ ਦੇਖੀਏ ਪੰਜਾਬ ਦੇ ਵਿੱਚ ਕਿੰਨਾ ਕੁ ਡਾਕਟਰੀ ਵਾਲਾ ਪੇਸ਼ਾ ਕੌਣ ਲਾਈਕ ਕਰਦਾ ਪਿਆ।
ਹੁਣ ਗੱਲ ਇਹ ਆ ਵੀ ਜੇਕਰ ਉਹ ਬੱਚੇ ਬਹੁਤਾ ਕੁਆਲੀਫਾਈਡ ਨੰਬਰ ਨਹੀਂ ਲੈ ਕੇ ਆਣ ਡੇ, ਮੰਨ ਲਓ ਵੀ ਅੱਜ ਇੱਕ ਸੌ ਨੱਬੇ ਤੇ ਕੱਟ ਆਫ ਜਾਂਦੀ ਪਈ ਤੇ ਬੱਚੇ ਦੇ ਇੱਕ ਸੌ ਪਚਾਨਵੇਂ ਜਾਂ ਇੱਕ ਸੌ ਨੱਬੇ ਰਹਿ ਗਏ, ਜਾਂ ਤਾਂ ਉਹਦੇ ਕੋਲ ਇੱਕ ਆਪਸ਼ਨ ਹੈ ਜੀ ਨਿਰਾਸ਼ ਹੋ ਗਿਆ, ਇੱਕ ਸਾਲ ਖਰਾਬ ਕਰੇ, ਦੁਬਾਰਾ ਉਹ ਤੇ ਟਰਾਈ ਕਰ ਲਵੇ, ਜਾਂ ਉਹਦੇ ਕੋਲ ਆਪਸ਼ਨ ਇਹ ਆ ਜੀ ਡੇਢ ਤੋਂ ਦੋ ਕਰੋੜ ਦੀ ਡੋਨੇਸ਼ਨ ਦੇ ਦੇਵੇ, ਤੇ ਜਾਂ ਤੀਜੀ ਆਪਸ਼ਨ ਉਹਦੇ ਕੋਲ ਜਿਹੜੀ ਅਸੀਂ ਲਿਆਉਂਦੀ ਹੈ ਕਿ ਤੁਸੀਂ ਭਾਈ ਸਾਹਿਬ ਜੇਕਰ ਡਾਕਟਰ ਬਣਨਾ ਚਾਹੁੰਦੇ ਹੋ ਤਾਂ ਅੱਜ ਇੰਡੀਆ ਛੱਡ ਕੇ ਏਸ਼ੀਆ ਦੇ ਵਿੱਚ ਹੋਰ ਕੰਟਰੀਜ਼ ਹੈਗੀਆਂ ਜਿੱਥੇ ਤੁਸੀਂ ਸਰਕਾਰੀ ਯੂਨੀਵਰਸਿਟੀਆਂ ਤੋਂ ਆਪਣਾ ਦਾਖਲਾ ਕਰਾ ਕੇ ਡਾਕਟਰ ਬਣ ਸਕਦੇ ਹੋ। ਸੋ ਮੈਂ ਗੱਲ ਤਜਾਕਿਸਤਾਨ ਦੀ ਇੱਥੇ ਇਸ ਕਰਕੇ ਕਰਦਾ ਪਿਆ, ਪਹਿਲੀ ਗੱਲ ਤੇ ਖਰਚਾ ਘੱਟ ਹੈ। ਜੇਕਰ ਤੁਸੀਂ ਅੱਜ ਇੱਥੇ ਡੇਢ ਦੋ ਕਰੋੜ ਦੀ ਇੱਕ ਡੋਨੇਸ਼ਨ ਦੇ ਕੇ ਮੁੜ ਕੇ ਫਿਰ ਤੁਸੀਂ ਆਪਣੀਆਂ ਅਕੈਡਮਿਕ ਫੀਸਾਂ ਦੇਣੀਆਂ ਜੇ, ਇੰਡੀਆ ਦੀ ਗੱਲ ਕਰਦਾ ਪਿਆ ਕਿਉਂਕਿ ਇੰਡੀਆ ਦੇ ਵਿੱਚ ਤੁਸੀਂ ਪੰਜਾਬ ਦੇ ਬੱਚੇ ਹੈਗੇ ਤੇ ਪੰਜਾਬ 'ਚ ਤਾਂ ਬਿਲਕੁਲ ਹੀ ਭੁੱਲ ਜਾਓ ਕਿ ਤੁਸੀਂ ਤੁਹਾਨੂੰ ਦਾਖਲਾ ਮਿਲ ਜਾਊਗਾ ਘੱਟ ਨੰਬਰਾਂ ਤੇ। ਸਰਕਾਰੀ ਕਾਲਜ ਹੈਗੇ, ਸਰਕਾਰੀ ਸੀਟਾਂ ਹੈਗੀਆਂ, ਬਟ ਤੁਹਾਨੂੰ ਸੀਟਾਂ ਨਹੀਂ ਮਿਲਣੀਆਂ। ਇਹਦਾ ਇਸ ਚੀਜ਼ ਦਾ ਮੈਂ ਦਾਅਵਾ ਕਰਦਾ ਕਿਉਂਕਿ ਬਥੇਰੇ ਵਿਗਿਆਨੀ ਇੱਥੇ ਆਉਣੇ ਆ, ਕਿਉਂਕਿ ਇਹ M B B S ਚੀਜ਼ ਹੀ ਇੱਦਾਂ ਦੀ ਹੈ, ਇਹਨੂੰ ਆਲ ਓਵਰ ਇੰਡੀਆ 'ਚੋਂ ਲੋਕੀ ਸੁਣਦੇ ਆ, ਆਲ ਓਵਰ ਇੰਡੀਆ 'ਚੋਂ ਇਹਦੇ ਬਾਰੇ ਦੱਸਦੇ ਆ, ਬਟ ਸਮਝਾਉਂਦਾ ਕੋਈ ਕੋਈ ਆ। ਹੁਣ ਪੰਜਾਬ ਦੀ ਗੱਲ ਕਰ ਲਵਾਂ, ਇੱਥੇ ਆਪਣੀ ਦੌੜ ਕੈਨੇਡਾ ਦੀ, ਇੰਗਲੈਂਡ ਦੀ, ਆਸਟ੍ਰੇਲੀਆ ਦੀ, ਪਰ ਜਿਹੜੇ ਪੇਸ਼ੇਵਰ ਕੋਰਸ ਹੈਗੇ ਆ, ਪੇਸ਼ੇਵਰ ਜਿਹੜੀਆਂ M B B S ਦੀਆਂ ਗੱਲਾਂ ਕਰਦੇ ਪਏ ਆ, ਇਹਦੇ ਵਿੱਚ ਬਹੁਤ ਘੱਟ ਬੱਚਿਆਂ ਦਾ ਇੰਟਰਸਟ ਇਸ ਕਰਕੇ ਹੈ ਕਿਉਂਕਿ ਉਹਨਾਂ ਨੂੰ ਗੱਲਾਂ ਹੀ ਨਹੀਂ ਪਤਾ, ਉਹਨਾਂ ਦੇ ਪੇਰੈਂਟਸ ਹੀ ਨਹੀਂ ਅਵੇਅਰ ਹੈਗੇ। ਸੋ ਗੱਲਾਂ ਇਸ ਕਰਕੇ ਮੈਂ ਇਹ ਮੁਹਿੰਮ ਹੀ ਸ਼ੁਰੂ ਕਰ ਲਈ, ਤੁਸੀਂ ਕਹਿ ਲਓ ਕਿ ਹੋਕਾ ਇਸ ਚੀਜ਼ ਦਾ ਵੀ ਤੁਸੀਂ ਅੱਜ ਜੇ ਪੇਸ਼ੇਵਰੀ ਤੋਂ ਡਾਕਟਰ ਬਣਨਾ ਚਾਹੁੰਦੇ ਹੋ ਤੇ ਕਿਹੜੀ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪੈਣਾ। ਜੇ ਨੰਬਰ ਘੱਟ ਆਉਂਦੇ ਆ, ਪਹਿਲੀ ਗੱਲ ਤੇ ਸਿਰ ਸੁੱਟ ਕੇ ਨਹੀਂ ਬੈਠਣਾ, ਨਿਰਾਸ਼ ਨਹੀਂ ਹੋਣਾ, ਕਿਉਂਕਿ ਇਹ ਇੱਦਾਂ ਦੀ ਕੈਟਾਗਰੀ ਹੈ, ਇੱਦਾਂ ਦਾ ਪੇਪਰ ਆ। ਤੁਸੀਂ ਘੁੰਮਣ ਸਾਹਿਬ ਦੇਖ ਲਿਓ ਵੀ ਹਿਸਟਰੀ ਪਿੱਛੇ ਦੇਖ ਲਿਓ, ਜੇ ਇਸ ਬੱਚੇ ਦਾ ਪੇਪਰ ਚੰਗਾ ਨਹੀਂ ਹੋਇਆ ਨਾ, ਉਹ ਆ ਕੇ ਸੁਸਾਈਡ ਕਰ ਲੈਂਦੇ। ਮੈਂ ਪਹਿਲੀ ਗੱਲ ਤੇ ਮੋਟੀਵੇਟ ਇਸ ਚੀਜ਼ ਤੇ ਕਰਦਾ ਪਿਆ ਕਿ ਜੀ ਜੀ
ਬਿਲਕੁਲ, ਪਿਛਲੇ ਦਿਨੀ ਅਸੀਂ ਇੱਕ ਇਹਦੇ ਤੇ ਸਾਡਾ ਨਿਰਪੱਖ ਪੋਸਟ ਤੇ ਹੀ ਅਸੀਂ ਇੱਕ ਪ੍ਰੋਪਰ ਨਿਊਜ਼ ਚਲਾਈ ਸੀ, ਜਿਸ ਦੇ ਵਿੱਚ ਇੱਕ ਐਕਸਪਰਟ ਵੀ ਲਏ ਸੀਗੇ ਵੀ ਜਿਹੜੇ Neet ਦਾ ਐਗਜ਼ਾਮ ਦਿੰਦੇ ਆ ਉਹ ਇਸ ਵੱਲ ਵੱਧ ਰਹੇ ਆ ਕਿ ਉਹ ਸੁਸਾਈਡ ਵੱਲ ਜਾਂ ਇਸ ਤਰ੍ਹਾਂ ਦੇ ਕਦਮ ਚੱਕਦੇ ਆ। ਉਸ ਤੋਂ ਬਾਅਦ
ਮੈਂ ਉਹੀ ਨਾ ਵੀ ਉਹਨਾਂ ਨੂੰ ਗਾਈਡ ਨਹੀਂ ਕੀਤਾ ਜਾਂਦਾ। ਉਹ ਗੱਲ ਆ ਵੀ ਫੈਮਿਲੀ ਪ੍ਰੈਸ਼ਰ ਹੀ ਬੜਾ ਵਾ ਕਿ ਤੁਸੀਂ ਯਾਰ ਅਸੀਂ ਤੁਹਾਨੂੰ ਸਾਲ ਡੇਢ ਸਾਲ ਤੋਂ ਪੜ੍ਹਾਈਆਂ ਕਰਾਉਂਦੇ ਪਏ ਆ, ਤੁਹਾਡੇ ਤੇ ਇੰਨੇ ਪੈਸੇ ਲਾਤੇ, ਤੁਹਾਡੇ ਨੰਬਰ ਨਹੀਂ ਆਏ। ਉਹ ਪੇਰੈਂਟਸ ਜਿਹੜੇ ਆ ਉਹ ਇਸੇ ਚੀਜ਼ ਤੇ ਆ ਕਿ ਅਸੀਂ ਸਸਤੇ ਦੇ ਵਿੱਚ ਬੱਚੇ ਨੂੰ ਡਾਕਟਰ ਬਣਾ ਦਈਏ। ਹੁਣ ਪ੍ਰੋਬਲਮ ਇਹੀ ਆਉਂਦੀ ਆ ਵੀ ਹਰ ਕੋਈ ਪਿਓ ਡੇਢ ਦੋ ਕਰੋੜ ਦੀ ਡੋਨੇਸ਼ਨ ਅਫੋਰਡ ਨਹੀਂ ਕਰ ਸਕਦਾ। ਅਸੀਂ ਉਹਦਾ ਹੱਲ ਤੋੜ ਸਾਰਾ ਕੁਝ ਕਰ ਲਿਆ,
ਤੇ ਕਈ ਵਾਰੀ ਨੰਬਰ ਬੱਚੇ ਕੋਲ ਨਹੀਂ ਆਉਂਦੇ, ਡੇਢ ਦੋ ਕਰੋੜ ਡੋਨੇਸ਼ਨ ਦੇ ਲਈ ਪਿਓ ਕੋਲ ਨਹੀਂ ਹੁੰਦਾ ਤੇ ਬੱਚੇ ਦੇ ਸੁਪਨੇ ਕਿਤੇ ਨਾ ਕਿਤੇ ਰੁਲ ਜਾਂਦੇ ਆ।
ਪਿਓ ਪੈਸੇ ਨਹੀਂ ਹੁੰਦੇ, ਟੁੱਟ ਜਾਂਦੇ। ਬਿਲਕੁਲ
ਵੈਸੇ ਆਪਾਂ ਦੇਖਦੇ ਹਾਂ ਅਕਸਰ ਹੀ, ਹੁਣ ਤਾਂ ਹਰੇ ਪਹਿਲਾਂ ਹੁੰਦਾ ਸੀ ਕਿ ਬੱਚਿਆਂ ਨੂੰ ਪਤਾ ਨਹੀਂ ਸੀ ਹੁੰਦਾ ਅਸੀਂ ਕੀ ਬਣਨਾ, ਤਾਂ ਹੁਣ ਤਾਂ ਬਹੁਤ ਛੋਟੀਆਂ ਕਲਾਸਾਂ 'ਚੋਂ ਪੇਰੈਂਟਸ ਵੀ ਤੇ ਅਧਿਆਪਕ ਪੁੱਛਣ ਲੱਗ ਜਾਂਦੇ ਕੀ ਬਣਨਾ, ਕੋਈ ਡਾਕਟਰ ਕਹਿ ਰਿਹਾ, ਕੋਈ I P S I S ਕਹਿ ਰਿਹਾ, ਹੈ ਨਾ। ਡਾਕਟਰਸ ਦੀ ਗਿਣਤੀ ਜ਼ਿਆਦਾ ਆ ਤੇ ਜਦੋਂ ਉਹਨਾਂ ਦੇ ਕਿਤੇ ਨੰਬਰ ਨਹੀਂ ਪੈਂਦਾ ਜਾਂ ਡੋਨੇਸ਼ਨ ਦੇਣੀ ਪੈਂਦੀ ਤਾਂ ਸੁਪਨੇ ਟੁੱਟਦੇ ਆ।
ਜੀ ਜੀ ਉੱਥੇ ਟੁੱਟਦੇ ਆ।
ਤੇ ਇੱਕ ਨਵੀਂ ਆਪਸ਼ਨ ਹੈ ਤੁਹਾਡੇ ਲਈ, ਨੰਬਰ ਆ ਰਿਹਾ, ਕਾਲ ਕਰੋ ਤੇ ਜਾਣਕਾਰੀ ਹਾਸਲ ਕਰੋ, ਰਿਜ਼ਲਟ ਆਉਣ ਵਾਲਾ। ਤੇ ਅਸੀਂ ਤਾਂ ਕਹਾਂਗੇ ਕਿ ਹਰੇਕ ਪੰਜਾਬੀ ਦਾ ਜਿਵੇਂ ਇਸ ਦੇ ਵਿੱਚ ਨੰਬਰ ਪਵੇ, ਤੁਹਾਡੀ ਇੱਥੇ ਹੀ M B B S ਹੋਵੇ, ਇੱਥੇ ਤੁਸੀਂ ਡਾਕਟਰ ਬਣੋ। ਪਰ ਬਾਈ ਚਾਂਸ ਜੇ ਤੁਸੀਂ ਰਹਿ ਜਾਂਦੇ ਹੋ ਤਾਂ ਘਬਰਾਉਣਾ ਨਹੀਂ, ਤੁਸੀਂ ਇਹ ਨੰਬਰ 'ਤੇ ਕਾਲ ਕਰਨੀ ਹੈ। ਤਾਂ ਭਾਜੀ ਮਿਨੀਮਮ ਰਿਕੁਆਇਰਮੈਂਟ ਜਿਹੜਾ ਵੀ Neet ਦਾ ਐਗਜ਼ਾਮ ਤਾਂ ਦਿੱਤਾ ਹੀ ਦਿੱਤਾ ਹੋਵੇ, ਹੈ ਨਾ ਉਹਨਾਂ ਨੇ, ਤੇ ਇਸ ਤੋਂ ਇਲਾਵਾ ਹੋਰ ਕੀ ਕੀ ਆਪਸ਼ਨ ਹੈ?
ਜੀ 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 ਬਿਲਕੁਲ। ਇਹਦਾ ਚੌਦਾਂ ਜੂਨ ਨੂੰ ਦੋ ਹਜ਼ਾਰ ਪੱਚੀ ਨੂੰ ਰਿਜ਼ਲਟ ਆ ਜਾਣਾ ਜੀ।
ਹੂੰ
ਇਹਦੇ 'ਚ ਜਿਹੜਾ ਜਿਹੜੇ ਬੱਚੇ ਕੁਆਲੀਫਾਈਡ ਹੋ ਗਏ, ਮੈਂ ਕਹਿੰਦਾ ਜੀ ਸਾਰੇ ਪੰਜਾਬ ਦੇ ਨੰਬਰ ਵਧੀਆ ਆ ਜਾਣ ਤਾਂ ਬੜੀ ਵਧੀਆ ਗੱਲ ਹੈ। ਇੰਡੀਆ 'ਚ ਕਰੋ, ਪੰਜਾਬ 'ਚ ਕਰੋ।
ਹੂੰ ਹੂੰ
ਹੁਣ ਮੰਨ ਲੈਂਦੇ ਆ ਵੀ ਜੇ ਕਿਸੇ ਦੇ ਨੰਬਰ ਘੱਟ ਹੈ, ਉਹਨੇ ਇੰਡੀਆ 'ਚ ਪੜ੍ਹਾਈ ਕਰਨੀ ਆ, ਪੰਜਾਬ 'ਚ ਤਾਂ ਸੀਟ ਮਿਲਣੀ ਨਹੀਂ।
ਹੂੰ
ਮੰਨ ਲਓ ਵੀ ਤੁਹਾਨੂੰ ਯੂਪੀ ਸੀਟ ਮਿਲਦੀ ਪਈ ਆ, ਪਹਿਲਾਂ ਤੁਸੀਂ ਅੰਮ੍ਰਿਤਸਰ ਤੋਂ ਦਿੱਲੀ ਜਾਓਗੇ, ਦੋ ਘੰਟੇ, ਫਿਰ ਗਾਂਹ ਆ ਕੇ ਤੁਸੀਂ ਦਿੱਲੀ ਤੋਂ ਫਿਰ ਫਲਾਈਟ ਫੜੋਗੇ ਤਿੰਨ ਘੰਟਿਆਂ ਦੀ।
ਹੂੰ
ਮਤਲਬ ਜੇ ਘਰੇ ਆਉਣੇ ਪਏ ਆ ਤਾਂ ਤੁਸੀਂ ਫਲਾਈਟਾਂ ਦੇ ਵਿੱਚ ਹੀ ਪੰਜ ਸੱਤ ਘੰਟੇ ਖੱਜਲ ਹੋਗੇ। ਤੇ ਜੇ ਮੈਂ ਗੱਲ ਕਰਾਂ ਤਜਾਕਿਸਤਾਨ ਦੀ, ਤਜਾਕਿਸਤਾਨ ਦੇ ਵਿੱਚ ਤੁਸੀਂ ਜੇਕਰ ਜਾਂਦੇ ਪਏ ਹੋ, ਦਿੱਲੀ ਤੋਂ ਸਿੱਧਾ ਢਾਈ ਘੰਟੇ ਦੀ ਫਲਾਈਟ ਹੈ।
ਹੂੰ ਹੂੰ ਯਾਨੀ ਕਿ ਜੇ ਜੇ ਉਹਨਾਂ ਨੇ ਵਾਪਸ ਵੀ ਆਉਣਾ ਤਾਂ ਕੋਈ ਬਾਹਲੀ ਲੰਬੀ ਚੌੜੀ ਗੱਲ ਨਹੀਂ ਵੀ ਕੋਈ ਮਹੀਨੇ ਅੱਧੇ ਦੀ ਛੁੱਟੀ ਹੋਏ ਤਾਂ ਬੰਦਾ ਵਾਪਸ ਆ ਸਕਦਾ।
ਦੂਸਰੀ ਗੱਲ ਕਰਦਾ ਇੰਟਰਨੈਸ਼ਨਲ ਐਕਸਪੋਜ਼ਰ ਹੈ, ਸਿੱਧੀ ਫਲਾਈਟ ਦਿੱਲੀ ਤੇ ਸਿੱਧੀ ਫਲਾਈਟ, ਬਿਲਕੁਲ ਬਿਲਕੁਲ। ਤੇ ਅੱਛਾ, ਦੂਜੀ ਗੱਲ ਹੈ ਜੀ, ਇੰਟਰਨੈਸ਼ਨਲ ਐਕਸਪੋਜ਼ਰ ਹੈ ਜੋ ਇੰਡੀਆ 'ਚ ਨਹੀਂ ਮਿਲਣਾ ਉਹਨਾਂ ਨੂੰ। ਤੀਜੀ ਗੱਲ ਹੈ, ਤੁਹਾਨੂੰ ਇੰਡੀਆ ਵਰਗਾ ਐਟਮੋਸਫੇਅਰ ਮਿਲਣਾ ਹੈ। ਚੌਥੀ ਗੱਲ ਜੀ, ਤੁਹਾਡਾ ਬੱਚਾ ਜਦੋਂ ਤੁਸੀਂ ਕਹਿ ਦਿੱਤਾ ਕਿ ਇਹਨੂੰ ਡਾਕਟਰ ਬਣਾਉਣਾ, ਸਾਡੇ ਕੋਲ ਆ ਕੇ ਅਸੀਂ ਦਾਖਲਾ ਕਰਾਤਾ, ਉਹ ਤੁਹਾਡੀ ਜ਼ਿੰਮੇਵਾਰੀ ਸਾਡੀ ਬਣ ਜਾਣੀ ਹੈ। ਜਿੱਦਣ ਉਹ ਬੱਚੇ ਦਾ ਦਾਖਲਾ ਹੋਇਆ, ਅਸੀਂ ਦਾਖਲਾ ਕਰਾ ਕੇ ਦਿੱਤਾ, ਉਹਦਾ ਵੀਜ਼ਾ ਕਰਾ ਕੇ ਦਿੱਤਾ, ਉਹ ਬੱਚੇ ਦੀ ਅਸੀਂ ਬਾਂਹ ਫੜਨੀ ਆ ਵੀ ਅਸੀਂ ਉਹਨੂੰ ਯੂਨੀਵਰਸਿਟੀ ਤੱਕ ਲਿਜਾ ਕੇ ਪਹਿਲਾ ਮੀਲ ਵੀ ਜਿਹੜਾ ਅਸੀਂ ਖਵਾਉਣਾ ਵਾ ਉਹਨੂੰ ਹੋਸਟਲ 'ਚ ਜਾ ਕੇ, ਜਦ ਤੱਕ ਉਹ ਖਾਂਦਾ ਨਹੀਂ ਅਸੀਂ ਤੱਕ ਉਹਦੀ ਬਾਂਹ ਨਹੀਂ ਛੱਡਦੇ। ਸੋ ਇਹੋ ਜਿਹੀ ਅਸੀਂ ਕੇਅਰ ਕਰਨੀ ਹੈ ਉੱਥੇ ਬੱਚਿਆਂ ਦੀ। ਉੱਥੇ ਇੰਡੀਅਨ ਹੋਸਟਲਸ ਹੈਗੇ ਆ, ਖਾਣਾ ਇੰਡੀਆ ਦੇ ਵਿੱਚ ਇੰਡੀਅਨ ਮਿਲਦਾ, ਵੈਜ ਨਾਨ ਵੈਜ। ਜੇਕਰ ਕੋਈ ਬੱਚਾ ਕਹਿੰਦਾ ਨਹੀਂ ਜੀ ਮੈਨੂੰ ਕੋਈ ਪਸੰਦ ਨਹੀਂ ਹੈਗਾ ਤਾਂ ਮੈਂ ਦੂਜੇ ਪਾਸਿਓਂ ਆਪ ਬਣਾਉਣਾ ਚਾਹੁੰਦਾ, ਉਹਦੇ ਵਾਸਤੇ ਆਪਣੀਆਂ ਕਿਚਨਸ ਹੈਗੀਆਂ, ਤੁਸੀਂ ਉਹ ਬਣਾ ਸਕਦੇ ਹੋ। ਮਤਲਬ ਕਿ ਆਲ ਓਵਰ ਦੇ ਵਿੱਚ ਹਰੇਕ ਚੀਜ਼ ਦੇ ਵਿੱਚ ਜੇਕਰ ਤੁਸੀਂ ਦੇਖਦੇ ਹੋ, ਇੰਡੀਆ 'ਚ ਜਿਹੜੀ ਤੁਹਾਡੀ M B B S donation ਦੇ ਨਾਲ ਗੱਲ ਕਰਾਂ ਤੇ ਬਹੁਤ ਮਹਿੰਗੀ ਹੈ, ਤੇ ਉਸ ਭਾਅ ਦੇ ਵਿੱਚ ਜੇਕਰ ਆਪਾਂ ਤਜਾਕਿਸਤਾਨ ਦੀ ਗੱਲ ਕਰ ਲਈਏ ਤਾਂ ਸਿਰਫ ਸਿਰਫ ਤੁਹਾਡਾ ਅਠਾਰਾਂ ਉੱਨੀ ਲੱਖ ਰੁਪਏ ਦਾ ਖਰਚਾ।